ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਇੱਕੀ ਸਤੰਬਰ ਦੋ ਹਜ਼ਾਰ ਪੱਚੀ, ਛੇ ਅੱਸੂ ਤੇ ਦਿਨ ਐਤਵਾਰ। ਅੱਜ ਆਪਾਂ ਚੱਲਾਂਗੇ ਗੁਰਦੁਆਰਾ ਗੁਰੂ ਅਰਜਨ ਦੇਵ ਜੀ ਬਿਲਗਾ, ਪਿੰਡ ਬਿਲਗੇ, ਤੇ ਉੱਥੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਉਹਨਾਂ ਦੇ ਵਸਤੂਆਂ ਪਈਆਂ ਜਿਹੜੀਆਂ, ਉਹਨਾਂ ਦੇ ਬਸਤਰ ਪਏ ਨੇ, ਉਹਨਾਂ ਨਾਲ ਸੰਬੰਧਿਤ ਜਾਂ ਹੋਰ ਵੀ ਇੱਕ ਦੋ ਚੀਜ਼ਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਦਰਸ਼ਨ ਕਰਾਵਾਂਗੇ। ਤੇ ਆਓ ਚੱਲਦੇ ਹਾਂ ਆਪਾਂ। ਸੰਗਤ ਜੀ, ਜਿਹੜਾ ਬਿਲਗਾ ਪਿੰਡ ਹੈ, ਫਿਲੌਰ ਤੋਂ ਜਿਹੜੀ ਤਲਬਣ ਨੂੰ ਸੜਕ ਜਾਂਦੀ ਹੈ, ਉਸ ਦੇ ਉੱਤੇ ਸਥਿਤ ਹੈਗਾ ਜੀ। ਤੇ ਇੱਥੇ ਦੋ ਗੁਰਦੁਆਰਾ ਸਾਹਿਬ ਨੇ ਇਤਿਹਾਸਕ। ਇੱਕ ਇਹ ਹੈ ਗੁਰਦੁਆਰਾ ਪਿੱਪਲੀ ਸਾਹਿਬ ਪਾਤਸ਼ਾਹੀ ਪੰਜਵੀਂ। ਤੇ ਆਓ ਅੰਦਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇੱਥੇ ਚੰਦੋਆ ਸਾਹਿਬ ਬਹੁਤ ਹੀ ਸੋਹਣਾ ਲੱਗਿਆ ਹੋਇਆ ਹੈ। ਦਰਸ਼ਨ ਕਰਦੇ ਹਾਂ ਆਪਾਂ, ਤਾਂ ਤੁਹਾਨੂੰ ਕਰਾਉਂਦੇ ਦਰਸ਼ਨ ਕਰੋ। ਵਾਹਿਗੁਰੂ ਜੀ। ਦੇਖੋ ਸੰਗਤ ਜੀ, ਸੈਂਸਰ ਲੱਗਿਆ, ਜਦੋਂ ਬੰਦਾ ਕੋਈ ਅੰਦਰ ਆਉਂਦਾ ਤਾਂ ਆਪਣੇ ਆਪ ਲਾਈਟਾਂ ਜਗ ਪੈਂਦੀਆਂ ਚੰਦੋਆ ਸਾਹਿਬ ਤੇ ਰੰਗ ਬਦਲਦੇ ਚੰਦੋਆ ਸਾਹਿਬ, ਤੇ ਮੂਵ ਵੀ ਹੁੰਦੇ ਆ। ਇਸ ਟਾਈਮ ਅਸੀਂ ਗੱਲ ਕੀਤੀ ਸੀ ਉੱਥੇ ਕਿ ਉਹ ਕਹਿੰਦੇ ਵੀ ਮੂਵ ਥੋੜ੍ਹਾ ਬੰਦ ਕੀਤਾ ਹੋਇਆ, ਮੋਟਰ 'ਤੇ ਲੋਡ ਪੈਂਦਾ, ਲਾਈਟ ਹੈ ਨਹੀਂ ਸੀਗੀ। ਅਤੇ ਉੱਪਰੋਂ ਇੱਕ ਪਾਸੇ ਨੂੰ ਅਤੇ ਜਿੱਥੇ ਗੁਰੂ ਮਾਨਿਓ ਗ੍ਰੰਥ ਸਾਹਿਬ ਲਿਖਿਆ, ਉਹ ਦੂਜੇ ਪਾਸੇ ਨੂੰ ਮੂਵ ਹੁੰਦਾ, ਉੱਪਰਲਾ ਦੂਜੇ ਪਾਸੇ ਨੂੰ ਮੂਵ ਹੁੰਦਾ। ਬਹੁਤ ਹੀ ਸੋਹਣਾ ਚੰਦੋਆ ਸਾਹਿਬ ਲੱਗਿਆ ਹੈ ਅਤੇ ਬਹੁਤ ਹੀ ਪਿਆਰਾ ਲੱਗਦਾ ਹੈ ਅਤੇ ਲੱਗਣਾ ਵੀ ਚਾਹੀਦਾ। ਗੁਰੂ ਮਹਾਰਾਜ ਦੇ ਉੱਪਰ ਸੁਸ਼ੋਭਿਤ ਹੋਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਵਧੀਆ ਲੱਗਦੀਆਂ ਨੇ ਅਤੇ ਆਪਾਂ ਵੀ ਗੁਰੂ ਸਾਹਿਬ ਨੂੰ ਉਦੋਂ ਵਧੀਆ ਲੱਗਦੇ ਆ ਪਿਆਰੇ ਦਾ, ਜਦੋਂ ਆਪਾਂ ਉਹਨਾਂ ਦੇ ਪਾਏ ਪੂਰਨਿਆਂ 'ਤੇ ਅਤੇ ਉਹਨਾਂ ਦੀ ਸਿੱਖਿਆ ਦੇ ਉੱਤੇ ਚੱਲਾਂਗੇ ਅਤੇ ਪਹਿਰਾ ਦੇਵਾਂਗੇ, ਉਦੋਂ ਵਧੀਆ ਲੱਗਦੇ ਆ ਸਾਰੇ। ਸੰਗਤ ਜੀ, ਇਹ ਆ ਪਿੱਪਲ, ਗੁਰਦੁਆਰਾ ਪਿੱਪਲੀ ਸਾਹਿਬ। ਜਿਹੜਾ ਪਿੱਪਲ ਜਿਹੜਾ ਤਿੰਨ ਭਾਗਾਂ ਦੇ ਵਿੱਚ ਹੈਗਾ ਜੀ, ਤ੍ਰਿਵੇਣੀ ਦੇ ਰੂਪ ਵਿੱਚ ਮੌਜੂਦ ਹੈ ਇੱਥੇ। ਬਾਕੀ ਸਕਰੀਨਸ਼ਾਟ ਤੁਸੀਂ ਲੈ ਕੇ ਇਤਿਹਾਸ ਪੜ੍ਹ ਸਕਦੇ ਹੋ। ਤੇ ਬਾਕੀ ਇਹ ਹੈ ਕਿ ਇੱਥੇ ਪਹਿਲਾਂ ਜਦੋਂ ਗੁਰੂ ਅਰਜਨ ਦੇਵ ਜੀ ਗੋਇੰਦਵਾਲ ਸਾਹਿਬ ਤੋਂ ਮੌ ਸਾਹਿਬ ਜਦੋਂ ਮਾਤਾ ਗੰਗਾ ਜੀ ਨੂੰ ਵਿਆਹੁਣ ਗਏ ਆ, ਤੇ ਇਸ ਸਥਾਨ ਤੇ ਅਠਾਰਾਂ ਹਾੜ ਸੋਲਾਂ ਸੌ ਛਿਆਲੀ ਬਿਕਰਮ ਨੂੰ ਆਪਣੇ ਮੁਬਾਰਕ ਚਰਨ ਪਏ ਸੀ। ਉਹਨਾਂ ਨਾਲ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਸਾਈਂ ਮੀਆਂ ਮੀਰ ਜੀ, ਭਾਈ ਮੰਝ ਜੀ, ਭਾਈ ਸਾਲੋ ਜੀ, ਸਾਧੂ ਸੰਤਾਂ ਦੀ ਜੰਜ ਜੋ ਕਿ ਬਰਾਤ ਉਹਨਾਂ ਦੇ ਨਾਲ ਸੀਗੀ। ਤੇ ਇਸ ਸਥਾਨ 'ਤੇ ਇਹਨਾਂ ਨੇ ਵਿਸ਼ਰਾਮ ਕੀਤਾ ਸੀ। ਤੇ ਰਾਤ ਪਹਿਲਾਂ ਦੱਸਣ ਦੇ ਮੁਤਾਬਕ, ਇਤਿਹਾਸ ਦੇ ਮੁਤਾਬਕ ਹੀ ਪਹਿਲਾਂ ਉਹਨਾਂ ਨੇ ਇੱਥੇ ਟਾਹਲੀ ਹੁੰਦੀ ਸੀ, ਟਾਹਲੀ ਦੀ ਦਾਤਣ ਕਰਕੇ ਟਾਹਲੀ ਗੱਡੀ ਸੀ ਤੇ ਟਾਹਲੀ ਤੋਂ ਉਸ ਤੋਂ ਬਾਅਦ ਪਿੱਪਲ ਹੋ ਕੇ ਖੜਿਆ, ਪਿੱਪਲ ਹੋ ਕੇ ਟਾਹਲੀ ਨੂੰ ਕਵਰ ਕਰ ਗਿਆ ਸਾਰਾ। ਦਰਖਤ ਵੀ ਇੱਕ ਦੂਜੇ ਦੇ ਉੱਪਰ ਹੈਵੀ ਹੋ ਜਾਂਦੇ ਆ। ਤੇ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਪਿੱਪਲ ਥੋੜ੍ਹਾ ਸਾਈਡ 'ਤੇ ਹੀ ਥੋੜ੍ਹਾ ਜਿਹਾ ਰਹਿ ਗਿਆ ਤੇ ਉਸ ਤੋਂ ਬਾਅਦ ਹੁਣ ਇਹ ਬੋਹੜ ਹੋ ਕੇ ਖੜਿਆ ਹੈ। ਤੇ ਬੋਹੜ ਬਹੁਤ ਵੱਡਾ ਰੂਪ ਧਾਰਨ ਕਰਕੇ ਤੇ ਪਿੱਪਲ ਨੂੰ ਵੀ ਖਤਮ ਕਰਤਾ ਉਹਨੇ, ਤੇ ਹੁਣ ਇਹ ਜ਼ਿਆਦਾ ਬੋਹੜ ਦਾ ਕਬਜ਼ਾ ਇਸ ਤੇ, ਦੇਖ ਸਕਦੇ ਹੋ ਤੁਸੀਂ। ਇਹ ਦੇਖੋ, ਇਹ ਵੀ ਬੋਹੜ, ਆਹ ਵੀ ਬੋਹੜ ਹੈਗਾ। ਜਿਹੜਾ ਪਿੱਪਲ ਹੈਗਾ ਜਿਹੜਾ ਉਹ ਥੋੜ੍ਹਾ ਜਿਹਾ ਆਪਾਂ ਨੂੰ ਦਿਸਦਾ ਹੈਗਾ, ਉਹ ਆਹ ਸੀਗਾ, ਇਹ ਪਿੱਪਲ ਹੈਗਾ, ਪਿੱਪਲੀ ਸਾਹਿਬ। ਬਾਕੀ ਆਪਾਂ ਚੱਲਦੇ ਹਾਂ ਅੰਦਰ, ਜਿੱਥੇ ਗੁਰਦੁਆਰਾ ਸਾਹਿਬ ਗੁਰੂ ਅਰਜਨ ਦੇਵ ਜੀ, ਇੱਥੇ ਉਹਨਾਂ ਦੇ ਮਹਾਰਾਜ ਦੇ ਬਸਤਰ ਵਗੈਰਾ ਹੋਰ ਉਹਨਾਂ ਦੇ ਨਾਲ ਸੰਬੰਧਿਤ ਜਿਹੜੀਆਂ ਵਸਤੂਆਂ ਹੈਗੀਆਂ ਉਹ ਪਈਆਂ ਨੇ, ਤੇ ਉਹਨਾਂ ਦੇ ਆਪਾਂ ਦਰਸ਼ਨ ਕਰਦੇ ਹਾਂ ਤੇ ਨਾਲੇ ਤੁਹਾਨੂੰ ਵੀ ਕਰਵਾਉਂਦੇ ਹਾਂ। ਆਓ ਚੱਲੀਏ। ਲਓ ਜੀ, ਪਹੁੰਚ ਚੁੱਕੇ ਆਪਾਂ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਸ੍ਰੀ ਗੁਰੂ ਅਰਜਨ ਦੇਵ ਜੀ ਬਿਲਗਾ। ਆਓ ਚੱਲਦੇ ਹਾਂ ਅੰਦਰ, ਆਪਾਂ ਦਰਸ਼ਨ ਕਰਦੇ ਹਾਂ, ਤੁਹਾਨੂੰ ਕਰਾਉਂਦੇ ਹਾਂ। ਵਾਹਿਗੁਰੂ ਜੀ। ਲਓ ਜੀ ਸੰਗਤ ਜੀ, ਕਰੋ ਦਰਸ਼ਨ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਧੰਨ ਧੰਨ ਗੁਰੂ ਅਰਜਨ ਦੇਵ ਜੀ। ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। ਵਾਹਿਗੁਰੂ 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 ਜੀ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ। ਵਾਹਿਗੁਰੂ ਜੀ। ਸੰਗਤ ਜੀ, ਇਹ ਇਤਿਹਾਸਕ ਖੂਹੀ ਜਿਹੜੀ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਅੰਦਰ ਹੀ ਹੈਗੀ ਦਰਬਾਰ ਸਾਹਿਬ ਦੇ, ਤੇ ਇਸ ਇਤਿਹਾਸਕ ਖੂਹੀ ਦੇ ਜਲ ਦੇ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ਼ਨਾਨ ਕੀਤਾ ਸੀ ਤੇ ਆਪਣੇ ਬਸਤਰ ਬਦਲੀ ਕੀਤੇ ਸਨ। ਤੇ ਪਿੰਡਾਂ ਵਾਲਿਆਂ ਨੇ ਬੇਨਤੀ ਤੋਂ ਬਾਅਦ ਤੇ ਉਹਨਾਂ ਨੇ ਆਪਣੇ ਜਿਹੜੇ ਪੁਰਾਣੇ ਬਸਤਰ ਸੀਗੇ ਪਿੰਡਾਂ ਵਾਲਿਆਂ ਨੇ ਕਿ ਸਾਨੂੰ ਦੇ ਦਿਓ ਮਹਾਰਾਜ ਨਿਸ਼ਾਨੀ ਦੇ ਤੌਰ 'ਤੇ, ਤਾਂ ਮਹਾਰਾਜ ਨੇ ਉਹਨਾਂ ਨੂੰ ਆਪਣੇ ਪੁਰਾਣੇ ਬਸਤਰ ਪਿੰਡ ਵਾਸੀਆਂ ਨੂੰ ਦੇ ਦਿੱਤੇ ਸੀ।
ਇਹ ਸੱਚਖੰਡ ਸਾਹਿਬ ਤੇ ਬਾਕੀ ਜਿਹੜੇ ਵਸਤਰ ਹੈਗੇ ਉਹ ਉੱਪਰਲੀ ਮੰਜ਼ਿਲ 'ਚ ਪਏ ਆ ਗੁਰਦੁਆਰਾ ਸਾਹਿਬ ਦੇ। ਤੇ ਆਓ ਆਪਾਂ ਉੱਪਰ ਚੱਲਦੇ ਹਾਂ ਤੇ ਉਹਨਾਂ ਦੇ ਦਰਸ਼ਨ ਕਰਦੇ ਹਾਂ ਸਤਿਕਾਰ ਦੇ ਸਾਥ, ਤੇ ਨਾਲੇ ਤੁਹਾਨੂੰ ਕਰਵਾਉਂਦੇ ਹਾਂ। ਆਇਓ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਦੇ ਹਾਂ ਉੱਪਰ ਗੁਰੂ ਅਰਜਨ ਦੇਵ ਜੀ ਦੇ ਵਸਤਰ, ਉਹਨਾਂ ਦੇ ਦਰਸ਼ਨ ਕਰਦੇ ਹਾਂ। ਇਹ ਆਈ ਪਿੰਡ ਬਿਲਗਾ, ਉਹਦਾ ਇਤਿਹਾਸ। ਸ੍ਰੀ ਗੁਰੂ ਅਰਜਨ ਦੇਵ ਜੀ ਪਿੰਡ ਮੋਹ ਸਾਹਿਬ ਵਿਖੇ ਮਾਤਾ ਗੰਗਾ ਜੀ ਨੂੰ ਵਿਆਹੁਣ ਜਾਣ ਸਮੇਂ ਅਠਾਰਾਂ ਹਾੜ ਬਿਕਰਮੀ ਸੋਲਾਂ ਸੌ ਛਿਆਲੀ ਇਸ ਸਥਾਨ 'ਤੇ ਚਰਨ ਪਾਏ ਸਨ। ਇਹ ਪਿੰਡ ਉਸ ਵੇਲੇ ਕੇਵਲ ਸੱਤ ਕੁੱਲੀਆਂ ਝੌਂਪੜੀਆਂ ਵਿੱਚ ਹੀ ਸੀਮਤ ਸੀ। ਗੁਰੂ ਜੀ ਨੇ ਇਸ਼ਨਾਨ ਕਰਨ ਉਪਰੰਤ ਬਰਾਤ ਦੇ ਬਿਲਗਾ ਤੋਂ ਮੋਹ ਸਾਹਿਬ ਚੱਲਣ ਸਮੇਂ ਆਪਣੇ ਉਤਾਰੇ ਬਸਤਰ ਪਿੰਡ ਨਿਵਾਸੀਆਂ ਦੀ ਬੇਨਤੀ ਤੇ ਸੰਗਤਾਂ ਨੂੰ ਨਿਸ਼ਾਨੀ ਦੇ ਤੌਰ 'ਤੇ ਬਖਸ਼ਿਸ਼ ਕੀਤੇ ਤੇ ਸੇਵਾ ਤੋਂ ਖੁਸ਼ ਹੋ ਕੇ ਝੌਂਪੜੀਆਂ ਵਿੱਚ ਰਹਿਣ ਵਾਲਿਆਂ ਨੂੰ ਵਧਣ ਫੁੱਲਣ ਦਾ ਆਸ਼ੀਰਵਾਦ ਦਿੱਤਾ। ਇਸ ਦੀ ਮਿਸਾਲ ਅੱਜ ਇਹ ਇਲਾਕੇ ਦਾ ਸਭ ਤੋਂ ਵੱਡਾ ਨਗਰ ਹੈ। ਇਸ ਨਗਰ ਦੇ ਸੱਤ ਦਰਵਾਜ਼ੇ ਪ੍ਰਵੇਸ਼ ਦੁਆਰ ਹਨ ਤੇ ਅਗਾਂਹ ਵੀ ਵੱਧ ਫੁੱਲ ਰਿਹਾ ਹੈ। ਇਹ ਸੰਗਤ ਜੀ ਇਸ਼ਨਾਨ ਵਾਲੀ ਚੌਂਕੀ, ਜਿਸ ਤੇ ਬੈਠ ਕੇ ਗੁਰੂ ਅਰਜਨ ਦੇਵ ਜੀ ਨੇ ਇਸ਼ਨਾਨ ਕੀਤਾ, ਉਹ ਚੌਂਕੀ। ਇਹ ਮਹਾਰਾਜ ਦਾ ਕੁੜਤਾ, ਹੱਥ ਸਿਮਰਨਾ, ਇਹ ਤਕਰੀਬਨ ਵੀਹ ਮਣਕਿਆਂ ਦਾ ਹੈ। ਸੇਲੀ, ਬਟੂਆ, ਰੁਮਾਲ, ਪਜਾਮਾ ਤੇ ਦੁਸ਼ਾਲਾ। ਤੇ ਇੱਧਰ ਆਪਾਂ ਦਰਸ਼ਨ ਕਰੋ ਤੁਸੀਂ ਹਜੂਰੀਆ। ਵਾਹਿਗੁਰੂ ਜੀ। ਸੰਗਤ ਜੀ, ਪਵਿੱਤਰ ਵਸਤਰਾਂ ਦਾ ਇਤਿਹਾਸ ਇਹ ਹੈ ਕਿ ਇਹ ਪਵਿੱਤਰ ਦਰਸ਼ਨੀ ਵਸਤਰਾਂ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਰੀਰ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਹੈ ਜੀ। ਇਹਨਾਂ ਦੇ ਵਿੱਚ ਸੇਲੀ, ਚੋਲਾ, ਚੂੜੀਦਾਰ ਪਜਾਮਾ, ਹਜੂਰੀਆ, ਰੁਮਾਲ, ਬਟੂਆ, ਹੱਥ ਸਿਮਰਨਾ, ਕਪੂਰ ਦੇ ਸੁੱਚੇ ਮੋਤੀ, ਦੁਸ਼ਾਲਾ ਤੇ ਚੰਦਨ ਦੀ ਚੌਂਕੀ ਹੈ, ਜਿਸ ਉੱਪਰ ਬੈਠ ਕੇ ਗੁਰੂ ਸਾਹਿਬ ਜੀ ਨੇ ਇਸ਼ਨਾਨ ਕੀਤੇ ਸਨ। ਇਹਨਾਂ ਪਵਿੱਤਰ ਵਸਤਰਾਂ ਦੇ ਖੁੱਲ੍ਹੇ ਦਰਸ਼ਨ ਨਜ਼ਾਰੇ ਸਾਲਾਨਾ ਦੀਵਾਨ ਵਿਆਹ ਪੁਰਬ ਵਿੱਚ ਵੀਹ ਹਾੜ ਜੁਲਾਈ ਨੂੰ ਕਰਵਾਏ ਜਾਂਦੇ ਹਨ। ਸੰਗਤਾਂ ਦਾ ਪਵਿੱਤਰ ਵਸਤਰਾਂ ਦੇ ਦਰਸ਼ਨਾਂ ਦਾ ਚਾਅ ਠਾਠਾਂ ਮਾਰਦਾ ਇਕੱਠ ਦੇਖਦਿਆਂ ਹੀ ਬਣਦਾ ਹੈ। ਇਸ ਵਿਆਹ ਪੁਰਬ ਵਿੱਚ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਪਹੁੰਚ ਕੇ ਵਸਤਰਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਹਨ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਬਾਕੀ ਸੰਗਤ ਜੀ, ਇਹ ਆਪਣੇ ਅਜਾਇਬ ਘਰ ਜਿਹਨੂੰ ਆਪਾਂ ਕਹਿੰਦੇ ਕਿ ਪ੍ਰਦਰਸ਼ਨੀ, ਤਸਵੀਰਾਂ ਦੀ ਪ੍ਰਦਰਸ਼ਨੀ ਆਪਣੇ ਸਿੱਖ ਇਤਿਹਾਸ ਨਾਲ ਸੰਬੰਧਿਤ, ਗੁਰੂ ਅਰਜਨ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਤੇਗ ਬਹਾਦਰ ਜੀ, ਸ੍ਰੀ ਹਰਿਕ੍ਰਿਸ਼ਨ ਧਿਆਈਏ ਜਿਸਠੇ ਸਭ ਦੁਖ ਜਾਏ। ਮੀਰ ਮਨੂ ਦੀ ਕੈਦ, ਕੈਦ ਵਿੱਚ ਸਿੰਘਣੀਆਂ ਨੂੰ ਘੋਰ ਤਸ਼ੀਦਦ ਦਿੱਤੇ ਜਾਂਦੇ ਨੇ, ਪਰ ਕਿਸੇ ਵੀ ਬੀਬੀ ਨੇ ਸਿੱਖੀ ਸਿਦਕ ਨਹੀਂ ਹਾਰਿਆ। ਇਹ ਸੰਗਤ ਜੀ ਚਮਕੌਰ ਦੀ ਜੰਗ ਦਾ ਦ੍ਰਿਸ਼ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਨੀਹਾਂ ਵਿੱਚ ਚਿਣਨ ਦਾ ਦ੍ਰਿਸ਼। ਮੰਨੂ ਦੇ ਸਮੇਂ ਸਿੰਘਾਂ ਦੇ ਸਿਰ ਕੱਟਦੇ ਹੋਏ ਮੁਗਲ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਮੀਰ ਮੰਨੂ ਵੱਲੋਂ ਕਤਲੇਆਮ, ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਮੱਸੇ ਰੰਗੜਾ ਸਿਰ ਵੱਢ ਕੇ ਬੁੱਢਾ ਜੋੜ ਰਾਜਸਥਾਨ ਵਿੱਚ ਜਾਂਦੇ ਹੋਏ। ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਭਗਤ ਰਵਿਦਾਸ ਜੀ, ਬਾਬਾ ਬੰਦਾ ਸਿੰਘ ਬਹਾਦਰ। ਵਾਹਿਗੁਰੂ ਜੀ। ਹੋਰ ਵੀ ਅਨੇਕਾਂ ਪ੍ਰਕਾਰ ਦੀਆਂ ਆਪਣੇ ਸਿੱਖੀ ਨਾਲ ਸੰਬੰਧਿਤ ਸਾਰੀਆਂ ਤਸਵੀਰਾਂ ਉਹਨਾਂ ਦੀ ਪ੍ਰਦਰਸ਼ਨੀ ਕੀਤੀ ਹੋਈ ਹੈ ਇੱਥੇ। ਸਿੱਖਾਂ ਦੇ ਸਿਰ ਵੇਚਣ ਜਾਂਦੇ ਹੋਏ। ਸੰਗਤ ਜੀ, ਇਹ ਤਸਵੀਰ ਇਹ ਦਰਸਾਉਂਦੀ ਹੈ ਕਿ ਗੁਰੂ ਅਰਜਨ ਦੇਵ ਜੀ ਜਦੋਂ ਇੱਥੇ ਆਏ ਸੀ ਗਾਂ ਮਾਤਾ ਗੰਗਾ ਜੀ ਨੂੰ ਵਿਆਹੁਣ ਗਏ ਤਾਂ ਆਪਣਾ ਜਿਹੜਾ ਪੁਰਾਣੇ ਵਸਤਰ ਸੀਗੇ ਉਹ ਪਿੰਡ ਵਾਸੀਆਂ ਨੂੰ ਦਿੰਦੇ ਹੋਏ। ਸ੍ਰੀ ਗੁਰੂ ਅਰਜਨ ਦੇਵ ਜੀ ਮਾਤਾ ਗੰਗਾ ਜੀ ਨੂੰ ਵਿਆਹੁਣ ਮੋਹ ਸਾਹਿਬ ਜਾਣ ਸਮੇਂ ਇੱਥੇ ਆਪਣੇ ਸੱਤ ਕੁੱਲਿਆਂ 'ਚ ਵਸਦੀ ਬਿਲਗੇ ਦੀ ਸੰਗਤ ਨੂੰ ਆਪਣੇ ਵਸਤਰ ਬਖਸ਼ ਰਹੇ ਹਨ ਤੇ ਜਿਹੜੇ ਕਿ ਹੁਣ ਤੱਕ ਇੱਥੇ ਮੌਜੂਦ ਹਨ, ਜਿਹੜੇ ਕਿ ਆਪਾਂ ਤੁਸੀਂ ਦਰਸ਼ਨ ਕੀਤੇ ਹਨ। ਸੰਗਤ ਜੀ, ਇਹ ਸੀਗਾ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹੀ ਪੰਜਵੀਂ ਬਿਲਗਾ, ਬਿਲਗੇ ਤੋਂ। ਤੇ ਹੁਣ ਆਪਾਂ ਇੱਥੇ ਜਦੋਂ ਬਰਾਤ ਰੁਕੀ ਸੀ ਇੱਥੋਂ ਜਿੱਥੇ ਮਹਾਰਾਜ ਗੁਰੂ ਅਰਜਨ ਦੇਵ ਜੀ ਵਿਆਹੁਣ ਗਏ ਸੀ ਮਾਤਾ ਗੰਗਾ ਜੀ ਨੂੰ ਮੌ ਸਾਹਿਬ, ਆਪਾਂ ਉੱਥੇ ਚੱਲਦੇ ਹਾਂ ਅੱਜ ਆਪਾਂ। ਤੇ ਉੱਥੇ ਅੱਜ ਮੱਸਿਆ ਵੀ ਹੈਗੀ ਹੈ ਤੇ ਮੱਸਿਆ ਦਿਹਾੜਾ ਉੱਥੇ ਭਰਦਾ ਆ, ਪੂਰੀ ਸੰਗਤ ਕਾਫੀ ਹੁੰਦੀ ਹੈ ਤੇ ਉੱਥੇ ਚੱਲ ਕੇ ਦੇਖਦੇ ਹਾਂ ਆਪਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ, ਬਾਕੀ ਜਾਣਕਾਰੀ ਉੱਥੇ ਦਿੰਦੇ ਹਾਂ। ਚੱਲਦੇ ਹਾਂ ਆਪਾਂ ਹੁਣ, ਆਓ ਚੱਲੀਏ। ਇਹ ਪੱਤੀ ਮਨਸੂਰ, ਦੁਨੀਆ ਮਨਸੂਰ।
ਰਿਸ਼ਤੇਦਾਰਾਂ ਦੇ ਦੁੱਖਾਂ ਨੂੰ ਘਟਾਉਣਾ ਹੈ ਤੇ ਸੁੱਖਾਂ ਨੂੰ ਵਧਾਉਣਾ ਹੈ। ਸੋ ਆਪ ਜੀ ਬੜਿਆ ਵੱਡਿਆ ਪਾਣੀਆਂ ਦਾ ਤਾਣ ਗੁਰੂ ਨਾਨਕ ਦਾ ਦਰਬਾਰ ਕਿਵੇਂ ਬਣਿਆ, ਬਸ ਉਹ ਤਸਵੀਰ ਆਪ ਜੀ ਦੇ ਸਾਹਮਣੇ ਰੱਖਣ ਦਾ ਯਤਨ ਕਰਨਾ ਹੈ। ਜਿਹੜੇ ਲੋਕਾਂ ਨੂੰ ਵਰਨ ਵੰਡ ਦੇ ਨਾਲ ਵੰਡਿਆ ਗਿਆ, ਜਿਹੜੇ
ਇਹਦੀ ਸੰਗਤ ਜੀ ਭੋਰਾ ਸਾਹਿਬ ਜਿੱਥੇ ਆਨੰਦ ਕਾਰਜ ਹੋਏ ਸੀ ਤੇ ਸਾਹਮਣੇ ਹੀ ਸਰੋਵਰ, ਇਹ ਨੇ ਪਵਿੱਤਰ ਸਰੋਵਰ।